ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਨੌਵਾਂ ਬਚਨ। ਕਥਾ ਕੀਰਤਨ ਸੁਣਨ ਨਾਲ ਸਿਰਫ ਸਾਡੀਆਂ ਮਾੜੀਆਂ ਘੜੀਆਂ ਹੀ ਸਫਲ ਨਹੀਂ ਹੁੰਦੀਆਂ, ਸਗੋਂ ਪਿਆਰ ਨਾਲ ਸਰਵਣ ਕਰਨ ਤੇ ਪ੍ਰਾਣੀ ਮਾਤਰ ਦਾ ਜਨਮ ਵੀ ਸਫਲ ਹੁੰਦਾ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਦਸਵਾਂ ਬਚਨ। ਰੁੱਖ ਮੰਗੋਗੇ, ਛਾਂ ਆਪੇ ਹੀ ਮਿਲ ਜਾਵੇਗੀ। ਭਾਵ ਜੜ੍ਹ ਨੂੰ ਪਾਣੀ ਦਿਓ। ਜੜ੍ਹ ਕੌਣ ਹੈ? ਧੰਨ ਗੁਰੂ ਨਾਨਕ ਮਹਾਰਾਜ। ਜੜ੍ਹ ਨੂੰ ਪਾਣੀ ਦੇਣ ਨਾਲ ਟਹਿਣੀਆਂ ਪੱਤਿਆਂ ਨੂੰ ਪਾਣੀ ਆਪੇ ਮਿਲ ਜਾਂਦਾ ਹੈ। ਇਸੇ ਤਰ੍ਹਾਂ ਜਿਸ ਨੇ ਗੁਰੂ ਨਾਨਕ ਮਹਾਰਾਜ ਨੂੰ ਧਿਆ ਲਿਆ, ਉਹ ਇਹ ਮਤ ਸੋਚੇ ਕਿ ਕਿਸੇ ਹੋਰ ਪੀਰ ਪੈਗੰਬਰ ਨੂੰ ਧਿਆਉਣ ਦੀ ਲੋੜ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਗਿਆਰ੍ਹਵਾਂ ਬਚਨ। ਭਗਤੀ ਮਾਰਗ ਵਿੱਚ ਦਾਖਲਾ ਤਾਂ ਹੀ ਹੁੰਦਾ ਹੈ ਜੇ ਮਨੁੱਖ ਮਨ ਵਿੱਚ ਮੰਨ ਲਵੇ ਕਿ ਮੈਂ ਕਸੂਰਵਾਰ ਹਾਂ, ਮੈਂ ਦੇਣਦਾਰ ਹਾਂ। ਜੇ ਮਨੁੱਖ ਆਪਣੇ ਆਪ ਨੂੰ ਕਰਜ਼ਾਈ ਹੀ ਨਾ ਮੰਨੇ ਤਾਂ ਉਸ ਦਾ ਕਰਜ਼ਾ ਉਤਰੇਗਾ ਕਿਵੇਂ? ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਬਾਰ੍ਹਵਾਂ ਬਚਨ। ਸ਼ਹੀਦੀ ਰੂਹਾਂ ਹਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਕਮਰੇ ਵਿੱਚ ਹਾਜ਼ਰ ਹੋ ਕੇ ਪਹਿਰਾ ਦਿੰਦੀਆਂ ਹਨ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਤੇਰ੍ਹਵਾਂ ਬਚਨ। ਸਤਸੰਗ ਇੱਕ ਸ਼ੀਸ਼ੇ ਦੀ ਨਿਆਈਂ ਹੈ ਜੋ ਮਨੁੱਖ ਨੂੰ ਉਸਦੇ ਔਗਣਾਂ ਦੀ ਪਹਿਚਾਣ ਕਰਵਾਉਂਦੀ ਹੈ। ਬਾਬਾ ਨੰਦ ਸਿੰਘ ਜੀ ਦਾ ਸੱਤ ਸੌ ਚੌਦ੍ਹਵਾਂ ਬਚਨ। ਪੁੰਨਾਂ ਦਾ ਸੂਰਜ ਜਦ ਸਿਖਰ ਤੇ ਆਉਂਦਾ ਹੈ ਤਾਂ ਪੂਰਨ ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।